ਇਹ ਵੀ 1.5 ਲੱਖ ਦੀ।
ਆਹਾ।
ਇਹ ਵੀ 1.5 ਲੱਖ ਦੀ ਮਿੱਤਰੋ।
ਆਹਾ।
ਇਹ 1.25 ਲੱਖ ਰੁਪਈਆਂ ਦੀ। 10/11 ਸਿਰਫ 1.5 ਲੱਖ ਰੁਪਈਆਂ ਦੀ।
ਆਹਾ। ਸਤਿ ਸ੍ਰੀ ਅਕਾਲ ਮਿੱਤਰੋ, ਲੈ ਵੀ ਬਲੌਗ ਦੇ ਵਿੱਚ ਇਸ ਵਾਰ ਪਟਾਕੇ ਲੈ ਕੇ ਆ ਗਿਆ PB 13 Car Bazar। ਲੈ ਵੀ ਬਲੌਗ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਇਸ ਵਾਰ ਆਫਰਾਂ ਦੇ ਕੀ ਆਫਰ, ਪਟਾਕਿਆਂ ਦੇ ਕੀ ਬੰਬ ਲੱਗਣਗੇ ਮਿੱਤਰੋ, ਪਟਾਕੇ ਫੁੱਲ ਪੈਣਗੇ। ਤੇ ਪਹਿਲੀ ਕਾਰ ਦਾ ਰੇਟ ਦੱਸਦੇ ਕੀ ਆ, ਮਾਡਲ ਬਾਅਦ ਚ ਦੱਸਾਂਗੇ।
1.5 ਲੱਖ ਰੁਪਈਆਂ ਦੀ ਪੰਜਾਬ ਨੰਬਰ ਅਲਟੋ।
ਲਓ ਵੀ 1.5 ਲੱਖ ਦੀ ਤੇ ਇੱਕ PB 31 10 model ਖੜੀ ਆ 3,80,000 ਦੀ। ਪਹਿਲੇ ਨਾਂ ਦੀ ਕਾਰ ਆ ਇਨੋਵਾ ਤੇ 3,80,000 ਦੀ। ਤੇ ਇੱਕ ਇਨੋਵਾ ਹੋਰ ਖੜੀ ਆ ਮਿੱਤਰੋ।
ਇਹ 16 ਮਾਡਲ ਕ੍ਰਿਸਟਾ ਹੈ ਮਿੱਤਰੋ, 14.5 ਲੱਖ ਰੁਪਈਆਂ ਦੀ ਦੇ ਦਾਂਗੇ।
24Z Punjab number 14.5 lakh ਦੀ। ਤੇ ਆਹ ਕਿੰਨੇ ਦੀ ਆ?
ਇਹ 11 ਮਾਡਲ ਕਾਰ ਹੈ, 10/11, ਸਿਰਫ 1.5 ਲੱਖ ਰੁਪਈਆਂ ਦੀ।
ਆਹਾ।
ਇਹ ਵੀ 1.5 ਲੱਖ ਦੀ।
ਆਹਾ।
ਇਹ ਵੀ 1.5 ਲੱਖ ਦੀ ਮਿੱਤਰੋ।
ਆਹਾ।
ਇਹ 1.25 ਲੱਖ ਰੁਪਈਆਂ ਦੀ।
ਆਹਾ।
ਇਹ ਵੀ ਮਿੱਤਰੋ 1.5 ਲੱਖ ਰੁਪਈਆਂ ਦੀ।
ਲਓ ਵੀ ਮਿੱਤਰੋ, ਜਿਵੇਂ ਬੂਟਾਂ ਦੀਆਂ ਸੇਲਾਂ ਵਿੱਚੋਂ ਕਹਿੰਦੇ ਵੀ 500 ਦਾ, 1000 ਦਾ, 1.5 1.5 ਲੱਖ ਦਾ ਮਾਲ ਆ।
ਇੱਧਰ ਮਿੱਤਰੋ 1.25 ਲੱਖ ਦੀ ਏ ਸਟਾਰ ਆ ਗਈ।
ਲਓ ਵੀ ਮਿੱਤਰੋ, 1.25 ਲੱਖ ਤੇ 1.5 ਲੱਖ। ਇੱਕ ਕਾਰਾਂ ਹੋਰ ਖੜੀਆਂ ਨੇ ਦੋ ਪਿੱਛੇ।
ਆਜੋ ਮਿੱਤਰੋ, ਸਵਿਫਟ ਦੇ ਦਈਏ ਸਿਰਫ 1.5 ਲੱਖ ਰੁਪਈਆਂ ਦੀ।
ਆਹਾ।
ਇਹ ਮਿੱਤਰੋ 1,40,000 ਦੀ।
ਲਓ ਵੀ ਮਿੱਤਰੋ, 10 ਮਾਡਲ ਕਾਰਾਂ ਸਵਿਫਟਾਂ i10 1.25 lakh ਤੋਂ 1.5 ਲੱਖ ਦੇ ਵਿੱਚ ਵਿੱਚ ਨੇ ਤੇ ਕਾਲ ਕਰ ਲਓ ਤੇ ਆਫਰ ਦਾ ਫਾਇਦਾ ਚੱਕ ਲਓ।
ਤੇ ਆਹ ਮਿੱਤਰੋ ਸਵਿਫਟ ਖੜੀ ਆ 13 ਮਾਡਲ, ਪੰਜਾਬ ਨੰਬਰ, 3,65,000 ਦੀ।
ਲਓ ਵੀ ਮਿੱਤਰੋ, 3,65,000 ਦੀ। ਤੇ ਇਧਰ 16 ਮਾਡਲ ਖੜੀ ਆ।
4,60,000 ਦੀ।
ਲਓ ਵੀ 4,60,000 ਦੀ। ਤੇ ਇੱਕ ਵਰਨਾ ਖੜੀ ਆ।
2,80,000 ਦੀ।
ਲਓ ਵੀ ਮਿੱਤਰੋ, 2,80,000 ਤੇ 1.5 ਲੱਖ ਦੀ ਆ ਖੜੀ ਆ।
ਆ ਡਿਜ਼ਾਇਰ ਖੜੀ ਆ ਮਿੱਤਰੋ ਸਿਰਫ 1.5 ਲੱਖ ਦੀ।
4 ਲੱਖ ਦੀ ਵਰਨਾ।
ਇਹ 4 ਲੱਖ ਰੁਪਏ ਚ ਚੱਕ ਲਓ ਵਰਨਾ, ਇਹਦੇ ਬਿਨਾਂ ਨਹੀਂ ਹੁਣ ਸਰਨਾ।
ਲਓ ਵੀ ਮਿੱਤਰੋ, ਵਰਨਾ 4 ਲੱਖ ਰੁਪਏ ਦੀ 2013 ਮਾਡਲ। ਤੇ ਇੱਕ ਹੋਰ ਪੱਕੇ ਪੰਜਾਬ ਨੰਬਰ ਦੀ ਖੜੀ ਆ।
ਪੰਜਾਬ ਨੰਬਰ ਦੀ ਵਰਨਾ ਖੜੀ ਹੈ ਮਿੱਤਰੋ ਸਿਰਫ 5 ਲੱਖ ਦੀ।
ਤੇ 15 ਮਾਡਲ ਖੜੀ ਆ ਮਿੱਤਰੋ 5.5 ਲੱਖ ਦੀ।
5.5 ਲੱਖ ਦੀ। ਇੱਧਰ ਕਰੋਲਾ ਐਲਟਿਸ ਖੜੀ ਹੈ 14/15 ਸਿਰਫ 5 ਲੱਖ ਦੀ।
ਤੇ 12 ਮਾਡਲ ਪੰਜਾਬ ਨੰਬਰ ਖੜੀ ਆ ਵਰਨਾ 3,70,000 ਦੀ।
ਚੱਕੋ ਵੀ ਮਿੱਤਰੋ ਆਫਰ ਹੀ ਆਫਰ। ਤੇ ਇੱਧਰ
ਅਜੇ ਮਿੱਤਰੋ, ਹੁਣ ਤੁਹਾਨੂੰ ਜਹਾਜ਼ਾਂ ਦੇ ਦਰਸ਼ਨ ਕਰਾਈਏ।
ਜੇ ਮਿੱਤਰੋ ਜਹਾਜ਼ਾਂ ਦੇ ਦਰਸ਼ਨ ਕਰਨੇ ਆ, ਇੱਕ ਵਾਰੀ ਅਲਾਏ ਤੇ ਟਾਇਰ ਚੈੱਕ ਕਰੋ ਜਹਾਜ਼ਾਂ ਦੇ, ਫੁੱਲ ਵਧੀਆ ਨੇ, ਮੋਡੀਫਾਈ ਕਾਰਾਂ ਨੇ।
ਰੁਪਈਆ ਪੂਰਾ ਲੱਗਿਆ ਹੋਇਆ, ਅਲਾਏ ਟਾਇਰ, ਨਿਰਾ ਕਹਿਰ, 18 ਮਾਡਲ, ਫਸਟ ਓਨਰ, ਬਲੈਕ S11 ਪੱਕੀ ਤੇ 6000 ਚੱਲੀ ਯਾਰ।
ਇੱਧਰ 6000 ਚੱਲੀ ਮਿੱਤਰੋ ਕੀਆ ਆ ਗਈ। ਜਿਹੜੇ ਮਿੱਤਰ ਪਿਆਰੇ ਨੇ ਆ ਨਵੀਂ ਕਾਰ ਲੈਣੀ ਹੈ ਨਾ, ਏਜੰਸੀ ਜਾਣ ਦੀ ਲੋੜ ਨਹੀਂ, ਇੱਕ ਵਾਰੀ PB 13 ਤੇ ਗੇੜਾ ਮਾਰੋ।
ਲਫਾਫੇ ਵੀ ਨਹੀਂ ਉਤਰੇ ਮਿੱਤਰੋ, 6000 ਚੱਲੀ ਆ, ਜੈਨੂਅਨ 2024 ਮਾਡਲ ਆ, ਫਸਟ ਓਨਰ, ਇੱਕ S11 black ਰੰਗ ਦਾ ਝੋਟਾ।
ਹੋਰ ਖੜਾ ਹੈ ਮਿੱਤਰੋ।
ਜੇ ਵੀ ਮਿੱਤਰੋ ਰੇਟਾਂ 'ਚ ਮਿਲ ਜੂਗਾ ਨਾ, ਮਿਲ ਜਾਣਗੀਆਂ ਸਕਾਰਪੀਓ, ਸਕਰੀਨ ਤੇ ਚੱਲਦੇ ਨੰਬਰ ਨੇ।
ਤੇ ਇੱਕ ਆਟੋਮੈਟਿਕ ਸਨਰੂਫ ਜਿਹਦੀ ਕਹਿੰਦੇ ਬਹੁਤ ਡਿਮਾਂਡ ਆ, 17 ਮਾਡਲ, 8 ਲੱਖ ਰੁਪਏ ਦੀ ਕਾਰ ਦੇ ਦਾਂਗੇ, ਬਾਕੀ ਮਾਣ ਤਾਣ ਹੋ ਜਾਊਗਾ। ਤੇ ਕਾਰ ਫਸਟ ਓਨਰ, ਆਟੋਮੈਟਿਕ ਵਰਨਾ।
ਇੱਧਰ ਮਿੱਤਰੋ ਕਾਲੀ XUV ਖੜੀ ਹੈ, 15 ਮਾਡਲ।
ਝੋਟਿਆਂ ਦੇ ਨਾਲ ਕਹਿੰਦੇ ਇੱਕ ਝੋਟੀ ਵੀ ਖੜੀ ਆ, XUV ਵੀ ਖੜੀ ਆ ਕਾਲੀ। ਰੇਟ ਕੀ ਆ ਬਾਈ ਦਾ?
ਰੇਟ ਦੇ ਦਾਂਗੇ 5 ਲੱਖ ਰੁਪਈਆਂ ਦੀ।
ਤੇ ਇੱਧਰ ਕਰੇਟਾ ਖੜੀ ਆ, 2016 ਮਾਡਲ, 7 ਲੱਖ ਰੁਪਏ ਦੀ ਕਾਰ ਆ, ਪਹਿਲੇ ਨਾਂ ਦੀ, ਪੰਜਾਬ ਨੰਬਰ, PB 13, first owner. ਤੇ ਇੱਕ ਹੋਰ ਬਲੈਕ XUV ਖੜੀ ਆ ਮਿੱਤਰੋ, 2012 ਮਾਡਲ।
2012 ਮਾਡਲ, 3,65,000 ਦੀ।
ਲਓ ਵੀ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਆ, ਬਲੌਗ ਵਧੀਆ ਲੱਗਿਆ, ਆਫਰ ਘੈਂਟ ਲੱਗੇ ਨੇ, ਤੇ ਇੱਕ ਆਫਰ ਇਸ ਵਾਰ ਹੋਰ ਆ, ਜਿਹੜੇ ਮੇਰੇ ਵੀਰ ਇੰਸਟਾਗ੍ਰਾਮ, ਫੇਸਬੁੱਕ, YouTube ਉੱਪਰ, ਸਨੈਪਚੈਟ ਉੱਪਰ ਕਮੈਂਟ ਕਰਦੇ ਨੇ, ਵੀਡੀਓ ਸ਼ੇਅਰ ਕਰਦੇ ਨੇ, ਉਹਨਾਂ ਨੂੰ ਮਿਲੂਗਾ 10,000 ਰੁਪਿਆ ਬਿਲਕੁਲ।
10,000 ਫ੍ਰੀ ਚ ਜਿੱਤ ਲਓ, ਬਸ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ ਤੇ ਪੇਜ ਨੂੰ ਕਰ ਲਓ ਹੁਣ ਫੋਲੋ ਤੇ ਚੈਨਲ ਨੂੰ ਕਰ ਲਓ YouTube ਨੂੰ ਸਬਸਕ੍ਰਾਈਬਰ। ਤੇ ਅਗਲੀ ਵੀਡੀਓ ਚ ਮਿਲਦੇ ਆ, ਤਦ ਤੱਕ ਲਈ ਸਤਿ ਸ੍ਰੀ ਅਕਾਲ।